ਕਿਤੇ ਵੀ ਚੜੇ ਹੋਏ ਸੀ ਮੁਲਾਜ਼ਮਾਂ ਤੇ ਇਹ ਕਿਵੇਂ ਇਹਨਾਂ ਦਾ ਜਿਹੜਾ ਕੀਤਾ?
ਤੇ ਕੋਈ ਨਹੀਂ ਜੀ, ਇਹਨਾਂ ਆਪਣੇ ਮੁਲਾਜ਼ਮ ਭਰਾ ਨੇ, ਇਹਨਾਂ ਦਾ ਕੋਈ ਇਸ਼ੂ ਸੀਗਾ ਜੀ, ਜਿਸ ਕਰਕੇ ਇਹਨਾਂ ਦਾ ਇੱਕ ਪ੍ਰੋਟੈਸਟ ਚੱਲ ਰਿਹਾ ਸੀਗਾ। ਪ੍ਰੋਟੈਸਟ ਦੇ ਮੱਦੇਨਜ਼ਰ ਰੱਖਦੇ ਹੋਏ ਇੱਕ ਇਹਨਾਂ ਦਾ ਸੱਜਣ ਟੈਂਕੀ ਤੇ ਵੀ ਚੜੇ ਸੀਗੇ ਤੇ ਉਹ ਸਾਡੇ ਨਾਲ ਕੋਆਪਰੇਟ ਕਰਕੇ ਬੜੇ ਪਿਆਰ ਨਾਲ ਉਹ ਨੀਚੇ ਉਤਰ ਗਏ ਨੇ ਜੀ।
ਤੇ ਹੁਣ ਇੱਕ ਵਾਰੀ ਸਹਿਮਤੀ ਪ੍ਰਸ਼ਾਸਨ ਨਾਲ ਬਣੀ ਹੋਈ ਹੈ?
ਸਾਰੇ ਨਹੀਂ, ਸਾਰੇ ਅੱਛੇ ਨੇ, ਸਹਿਯੋਗ ਦੇ ਨਾਲ ਹੈ ਜੀ। ਸਾਰੇ ਇੱਥੇ ਬੜਾ ਪੀਸਫੁਲ ਹੈਗਾ ਜੀ, ਕੋਈ ਐਸੀ ਗੱਲਬਾਤ।
ਜਿਹੜਾ ਸਾਡਾ ਅੱਜ ਧਰਨਾ ਜਾਰੀ ਆ, ਸਾਡੀ ਹੜਤਾਲ ਜਾਰੀ ਹੈ ਜੀ। ਚਲੋ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਕੀਤੀ, ਜਿਹੜਾ ਸ- ਪ੍ਰਸ਼ਾਸਨ ਸਾਡਾ ਟੱਚ ਆਇਆ, ਜਿਹਦੇ 'ਚ ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਵੀ ਆਈਆਂ, ਸਟੂ- ਸਟੂਡੈਂਟ ਜਥੇਬੰਦੀਆਂ ਵੀ ਨਾਲ ਆਈਆਂ, ਕਿਸਾਨ ਜਥੇਬੰਦੀਆਂ ਵੀ ਸਾਡੀ ਮੈਚ ਆਈਆਂ, ਤੇ ਪ੍ਰਸ਼ਾਸਨ ਨੇ ਸਾਡੀ ਗੱਲਬਾਤ ਪੈ ਕੇ ਜਿਹੜੇ ਸਾਡੇ ਮੰਗਾਂ ਨੇ ਸੀ ਜਿਹੜੀਆਂ, ਉਹਨਾਂ ਨੂੰ ਹਾਈ ਲੈਵਲ ਤੱਕ ਲੈ ਗਏ ਆ। ਤੇ ਜਿਹੜੇ ਸਾਡੇ ਸਾਥੀ ਦੋ ਪੈਟਰੋਲ ਬੋਤਲ ਬੋਤਲਾਂ ਬੱਸ ਉਹਨਾਂ ਨੂੰ ਉਤਾਰਿਆ ਤੇ ਟੈਂਕੀ ਸਾਡੇ ਇੱਕ ਸਾਥੀ ਚੜ੍ਹੇ ਸੀ, ਕਿਉਂਕਿ ਜਿਹੜਾ ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਉਹਦੇ ਨਾਲ ਹੀ ਮਹਿਕਮੇ ਨੂੰ ਬਚਾਉਣ ਦੀ ਖਾਤਰ ਲੜ ਰਹੇ ਸੀ। ਉਹਨਾਂ ਮਹਿਕਮੇ ਖਾਤਰ ਬਚਾਉਣ ਦੀ ਖਾਤਰ ਆਪਣੇ ਆਪਣੇ ਦੇ ਵਿੱਚ ਚੜ੍ਹ ਕੇ ਟੈਂਕੀ ਚੜ੍ਹੇ ਸੀ। ਉਹਨਾਂ ਨੂੰ ਇਹ ਸਮਝਾਇਆ ਕਿ ਚਲੋ ਆਪਣੇ ਜਿਹੜੇ ਆ ਧਰਨੇ ਮੁਜ਼ਾਹਰੇ ਚੱਲਦੇ ਰਹੇ ਨੇ, ਆਪਾਂ ਦੇ ਹੱਕ ਲੈਣ ਲਈ ਜੋ ਪ੍ਰੋਟੈਸਟ ਕਰਦੇ ਰਹਿਣਾ ਹੈ, ਤੇ ਤੁਸੀਂ ਥੱਲੇ ਆਓ। ਚਲੋ ਉਹਨਾਂ ਨੇ ਪ੍ਰਸ਼ਾਸਨ ਦੀ ਵੀ ਗੱਲਬਾਤ ਮੰਨੀ, ਸਾਡੇ ਵੀ ਉਹਨਾਂ ਮਾਣ ਰੱਖਿਆ, ਉਹ ਥੱਲੇ ਆਏ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਜਿਹੜਾ ਸਾਡਾ ਹੜਤਾਲ ਹੈ, ਇਹ ਸਾਡੀ ਜਾਰੀ ਰਹੂਗੀ।
ਤੇ ਜਿਵੇਂ ਕਿ ਦੇਖਿਆ ਗਿਆ ਅੱਜ ਕਈ ਥਾਵਾਂ ਦੇ ਉੱਪਰ ਲਾਠੀਚਾਰਜ ਵੀ ਹੋਇਆ ਤੇ ਜਿਵੇਂ ਪੈਟਰੋਲ ਉੱਤੇ ਪਾਇਆ ਗਿਆ ਸੀ, ਅਜਿਹੀ ਘਟਨਾ ਵੀ ਸਾਹਮਣੇ ਆਈਆਂ, ਕਿ ਹੁਣ ਕੋਈ ਅਗਲਾ
ਅਸੀਂ ਫਰੀਦਕੋਟ ਪ੍ਰਸ਼ਾਸਨ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ, ਜਿਨ੍ਹਾਂ ਸਾਡੇ ਨਾਲ ਹਰੇਕ ਤਰ੍ਹਾਂ ਕੋਆਪਰੇਟ ਕਰਕੇ ਚੱਲੇ। ਇੱਥੇ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਅ, ਇਹੋ ਜਿਹੀ ਲਾਠੀਚਾਰਜ ਦੀ ਗੱਲਬਾਤ ਨਹੀਂ। ਅਸੀਂ ਉਹਨਾਂ ਨੂੰ ਸਹਿਯੋਗ ਦਿੱਤਾ, ਉਹਨਾਂ ਸਾਡਾ ਸਹਿਯੋਗ ਦਿੱਤਾ। ਉਹਨਾਂ ਨੇ ਵੀ ਸਾਨੂੰ ਇਹ ਕਿਹਾ ਕਿ ਜਿਹੜੀ ਤੁਹਾਡੀਆਂ ਮੰਗਾਂ ਇਹ ਜਾਇਜ਼ ਨੇ, ਕਿ ਉਹ ਸਾਡੇ ਨਾਲ ਹਰ ਤਰ੍ਹਾਂ ਖੜੇ ਨੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਤੇ ਜਿਵੇਂ ਕਿ ਹੁਣ ਕੱਲ੍ਹ ਤੋਂ ਜਾਣੀ ਕੰਮ ਹਜੇ ਬੰਦ ਰਹੇਗਾ ਤੁਹਾਡੇ?
ਹਾਂ, P R T C.
ਜੀ ਪਨਬਸ ਪੱਚੀ ਗਿਆਰਾਂ ਜਥੇਬੰਦੀ ਵੱਲੋਂ ਜਿਹੜੀ ਹੜਤਾਲ ਜਾਰੀ ਹੈ, ਜਿਹਦੇ ਚ ਕਰਮਚਾਰੀ ਦਲ, ਕਾਮਰੇਡ ਜਥੇਬੰਦੀ, ਜਿੱਦਾਂ ਜਿਹੜਾ ਹੁਣ ਸਾਡੇ ਦੋ ਤਰੀਕ ਨੂੰ PRTC ਦਾ ਜਿਹੜਾ ਟੈਂਡਰ ਖੋਲ੍ਹਣ ਜਾ ਰਿਹਾ ਹੈ, ਉਹਦੇ 'ਚ ਜਿੰਨੀ ਐਕਸ਼ਨ ਕਮੇਟੀ ਹੈ ਉਹਨੇ ਸਾਡੀ ਮਦਦ ਕੀਤੀ ਹੈ। ਸੋ ਸਾਡਾ ਜਿਹੜਾ ਇਹ ਧਰਨਾ ਉਹ ਜਾਰੀ ਰਹੇਗਾ ਜੀ।